ਮੇਰਾ ਨਾਮ ਜਤਿੰਦਰ ਕੁਮਾਰ ਆ, ਜ਼ਿਲ੍ਹਾ ਗੁਰਦਾਸਪੁਰ ਦਾ ਮੈਂ ਰਹਿਣ ਵਾਲਾ, ਪਿੰਡ ਮੇਰਾ JANDI ਆ। ਸਾਡੇ ਨਾਲ ਚੱਕੀ ਦਰਿਆ, ਬਿਆਸ ਦਰਿਆ ਨਾਲ ਲੱਗਦਾ ਹੈ ਤੇ ਆਪਾਂ ਗਏ ਸੀ ਮੋਦੀ ਸਾਹਿਬ ਕੋਲ, ਉੱਥੇ ਮਿਲ ਕੇ ਆਏ ਆ ਆਪਣੇ ਤਿੱਬੜੀ। ਉੱਥੇ 19 ਜਣੇ ਸੀ ਅਸੀਂ ਪੰਜਾਬ ਤੋਂ, ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਗੱਲ ਕਰਨ ਦਾ ਮੌਕਾ ਮਿਲਿਆ ਮੋਦੀ ਸਾਹਿਬ ਨਾਲ। ਮੋਦੀ ਸਾਹਿਬ ਨੇ ਗੱਲਾਂ ਪੁੱਛੀਆਂ ਵੀ ਦੱਸੋ ਕੀ ਕੀ ਨੁਕਸਾਨ ਹੋਇਆ। ਆਪਾਂ ਲੋਕਾਂ ਨੇ ਸਾਰਿਆਂ ਨੇ ਆਪਣੇ ਆਪਣੇ ਬਿਆਨ ਦੱਸੇ ਤੇ ਬਹੁਤ ਵਧੀਆ ਲੱਗਾ ਸਾਨੂੰ। ਅਸੀਂ ਦੱਸਿਆ ਆਪਣਾ ਵੀ ਸਾਡੇ ਨਾਲ ਚੱਕੀ ਦਰਿਆ ਬਿਆਸ ਲੱਗਦਾ, ਉਹਦੇ ਨਾਲ ਪਿੰਡ ਧੁੱਸੀ ਆ। ਧੁੱਸੀ ਜਿਹੜੀ ਆ 23 ਦੇ ਵਿੱਚ ਵੀ ਸਾਰੀ ਟੁੱਟ ਗਈ ਸੀ ਤੇ ਐਤਕੀਂ ਵੀ ਧੁੱਸੀ ਦੀ ਰਿਪੇਅਰ ਨਹੀਂ ਕਰਦੇ ਪਏ। ਨਵੀਂ ਸਰਕਾਰ ਬਣੀ ਹੈ, ਨਾ ਮੁੱਠ ਮਿੱਟੀ ਪਾਉਂਦੇ ਨੇ, ਨਾ ਧੁੱਸੀਆਂ ਬਣਾਉਂਦੇ ਨੇ। ਜ਼ਿਮੀਂਦਾਰਾਂ ਬਹੁਤ ਨੁਕਸਾਨ ਹੋਇਆ। ਤੇ ਮੀਰਪੁਰ ਤੋਂ ਲੈ ਕੇ ਟਾਂਡੇ ਪਿੰਡ, ਜਗਤਪੁਰ ਟਾਂਡਾ, ਆਪਣੇ ਚੇਚੀ ਛੌੜੀਆਂ, ਛਾਲਿਆਂ, ਮੀਰਪੁਰ, ਮਾਲਾਂ, ਸਿੱਧਪੁਰ, ਸਾਰੇ ਇਲਾਕੇ 'ਚ ਨੁਕਸਾਨ ਹੋਇਆ। ਘੱਟ ਤੋਂ ਘੱਟ 1000-1200 ਕਿੱਲੇ ਜ਼ਮੀਨ ਦਾ ਨੁਕਸਾਨ, ਲੋਕਾਂ ਦਾ ਕਮਾਦ, ਝੋਨਾ ਸਭ ਡੁੱਬ ਗਿਆ। ਤੇ ਇਸ ਕਰਕੇ ਮੋਦੀ ਨੂੰ ਅਸੀਂ ਦੱਸਿਆ, ਮੋਦੀ ਸਾਹਿਬ ਨੂੰ, ਵੀ ਲੋਕਾਂ ਦੇ ਘਰਾਂ 'ਚ ਵੀ ਪਾਣੀ ਚਲ ਗਿਆ, ਬਹੁਤ ਸਮੱਸਿਆ ਉੱਥੇ ਖੜ੍ਹੀ ਹੋ ਗਈ ਆ। ਕੋਈ ਸਰਕਾਰ ਹਾਲ ਨਹੀਂ ਪੁੱਛਦੀ ਉੱਥੇ, ਬਹੁਤ ਮਾੜੀ ਸਥਿਤੀ ਹੈਗੀ ਆ। ਇਸ ਕਰਕੇ ਮੋਦੀ ਸਾਹਿਬ ਨੂੰ ਅਸੀਂ ਮਿਲਿਆ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ, ਕੋਈ ਗੱਲ ਨਹੀਂ, ਅਸੀਂ ਕੋਈ ਨਾ ਕੋਈ ਹੱਲ ਕਰਾਂਗੇ ਤੁਹਾਡਾ। ਤਾਂ ਅਸੀਂ ਇਹ ਵੀ ਕਿਹਾ ਵੀ ਮਿਲੇ ਆ, 19 ਜਣੇ ਸੀ ਅਸੀਂ ਪੂਰੇ ਪੰਜਾਬ ਤੋਂ, ਆਪਣੇ ਜ਼ਿਲ੍ਹੇ ਚੋਂ ਗੁਰਦਾਸਪੁਰ ਦੀਨਾਨਗਰ ਬਲਾਕ ਚੋਂ ਮੈਂ ਇਕੱਲਾ ਸੀ। ਕੁਝ ਬੰਦੇ, ਇੱਕ ਬੰਦਾ ਬ੍ਰਹਮਪੁਰ ਦਾ ਸੀ, ਇੱਕ ਝਬਕਰੇ ਦਾ ਸੀ, ਬਾਕੀ ਵੱਖ-ਵੱਖ ਜਗ੍ਹਾ ਤੋਂ, ਅੰਮ੍ਰਿਤਸਰ, ਤਰਨਤਾਰਨ, ਆਪਣੇ ਅੰਮ੍ਰਿਤਸਰ। ਸਾਨੂੰ ਵਧੀਆ ਮੌਕਾ ਮਿਲਿਆ ਮੋਦੀ ਸਾਹਿਬ ਨਾਲ ਗੱਲਾਂ ਕਰਨ ਦਾ, ਬਹੁਤ ਵਧੀਆ ਲੱਗਾ ਸਾਨੂੰ ਵੀ ਅਸੀਂ ਉਹਨਾਂ ਨਾਲ ਮਿਲੇ ਹਾਂ। ਉਹਨਾਂ ਇਕੱਲੇ ਇਕੱਲੇ ਬੰਦੇ ਦੀ, ਇਕੱਲੇ ਇਕੱਲੇ ਜਣੇ ਦੀ ਗੱਲਬਾਤ ਸੁਣੀ, ਉਹਨਾਂ ਵਿਸ਼ਵਾਸ ਦਵਾਇਆ ਵੀ ਕੋਈ ਗੱਲ ਨਹੀਂ, ਆਪਾਂ ਕਰਾਂਗੇ। ਜਿਹੜੇ 19 ਜਣੇ ਸੀ, ਉਹਨਾਂ ਨੇ ਆਪਣੇ ਆਪਣੇ ਇਲਾਕੇ ਦੀਆਂ ਗੱਲਾਂ ਸਾਰਿਆਂ ਨੇ ਰੱਖੀਆਂ। ਜਿੱਦਾਂ ਸਾਡੇ ਝਬਕਰੇ ਸੀ, ਉੱਧਰ ਦਰਾਂਗਲੇ ਸਾਈਡ ਸੀ, ਸਾਰਿਆਂ ਨੇ ਦੱਸਿਆ ਵੀ ਘਰਾਂ ਘਰਾਂ 'ਚ ਪਾਣੀ ਫਿਰ ਗਿਆ, ਧੁੱਸੀ ਟੁੱਟ ਗਈ ਆ, ਬਹੁਤ ਉੱਧਰ ਨੁਕਸਾਨ ਹੋਇਆ। ਸਭ ਕੁਝ ਮੋਦੀ ਸਾਹਿਬ ਨੂੰ ਇਕੱਲੇ ਇਕੱਲੇ ਬੰਦੇ ਨੇ, ਅੰਮ੍ਰਿਤਸਰ ਤੋਂ ਵੀ ਆਏ ਦੇ ਸੀ ਲੋਕੀ, ਤਰਨ ਤਾਰਨ ਤੋਂ ਵੀ ਆਏ ਦੇ, ਸਾਰਿਆਂ ਨੇ ਉੱਧਰ ਵੱਖਰੀ ਆਇਆ। ਸਾਨੂੰ ਆਪਾਂ 11:30 ਵਜੇ ਗੁਰਦਾਸਪੁਰ ਪੁੱਜ ਗਏ ਹਾਂ। ਉਹਨਾਂ ਨੇ ਸਾਨੂੰ ਉੱਥੋਂ ਗੱਡੀਆਂ 'ਚ ਬਿਠਾਇਆ, ਤਿੱਬੜੀ ਕੈਂਟਰ ਲੈ ਗਏ ਨੇ। ਉੱਥੇ ਜਾ ਕੇ ਸਾਨੂੰ ਇੱਕ ਕਮਰੇ 'ਚ ਬਿਠਾ ਦਿੱਤਾ ਗਿਆ। ਬਾਅਦ 'ਚ ਮੋਦੀ ਸਾਹਿਬ ਆਏ ਨੇ, ਸਾਨੂੰ ਇੱਕ ਕਮਰੇ 'ਚ ਬਿਠਾਇਆ, ਮੋਦੀ ਸਾਹਿਬ ਉੱਥੇ ਆਏ ਨੇ, ਉਹਨਾਂ ਇਕੱਲੇ ਇਕੱਲੇ ਬੰਦੇ ਨਾਲ ਪਰਿਚੈ ਕੀਤਾ। ਬਹੁਤ ਢੰਗ ਨਾਲ, ਬਹੁਤ ਢੰਗ ਨਾਲ ਉਹਨਾਂ ਗੱਲਾਂ ਸੁਣੀਆਂ ਹਰ ਜ਼ਿਮੀਂਦਾਰ ਦੀਆਂ, ਹਰ ਤਰੀਕੇ ਨਾਲ। ਬਹੁਤ ਵਧੀਆ ਲੱਗਾ, ਮਿਲਿਆ ਚਾਂਸ ਹੈ ਜ਼ਿੰਦਗੀ ਦਾ, ਪਹਿਲੀ ਵਾਰੀ ਮਿਲਿਆ ਉਹਨਾਂ, ਬਹੁਤ ਚੰਗਾ ਲੱਗਾ ਸਾਨੂੰ, ਬਹੁਤ ਚੰਗਾ। ਕੋਈ ਸਵਾਲ ਨਹੀਂ ਪ੍ਰਸ਼ਾਸਨ ਨਾਲ ਦਿੱਤਾ ਗਿਆ। ਆਪਾਂ ਉੱਥੇ ਗਏ ਹਾਂ, ਸਾਨੂੰ ਜਿੱਦਾਂ ਉਹਨਾਂ ਨੇ ਪੁੱਛਿਆ ਅਸੀਂ ਉੱਦਾਂ ਦੱਸਿਆ। ਰਮਾਲਾ ਸਾਈਡ ਧੁੱਸੀ ਹੈਗੀ ਆ, ਜਗਤਪੁਰ ਟਾਂਡੇ ਵਾਲੀ, ਇਹ ਵੀ ਟੁੱਟੀ ਆ, ਅਸੀਂ ਇਹ ਵੀ ਦੱਸਿਆ ਵੀ ਇੱਦਾਂ ਦਾ ਹੋਇਆ। ਉਹ ਕਹਿੰਦੇ ਕੋਈ ਗੱਲ ਨਹੀਂ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਰੁਪਈਆ ਸਾਡੇ ਪੰਜਾਬ ਨੂੰ ਦਿੱਤਾ। ਬਹੁਤ ਵਧੀਆ ਫੈਸਲਾ ਹੈਗਾ ਇਹ, ਬਹੁਤ ਅੱਛਾ ਫੈਸਲਾ ਹੈ। ਬਾਕੀ ਹੋਰ ਵੀ ਕਿਸ਼ਤਾਂ ਮੋਦੀ ਸਾਹਿਬ ਸਾਡੇ ਦੇਣਗੇ, ਜੇ ਲੋੜ ਪੈਗੀ ਹੋਰ ਵੀ ਦੇਣਗੇ।